ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਪਿੰਡ ਮੱਲੂਵਾਲ ਪਹੁੰਚੇ ਹੋਏ ਆ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਜੀ, ਤਹਿਸੀਲ ਜੀਰਾ। ਸਾਹਬ ਸਿੰਘ ਬਾਈ ਦਾ ਨਾਂ ਹੈ ਜੀ। ਚਲੋ ਪਹਿਲਾਂ ਵਪਾਰ ਕਰਦੇ ਰਹੇ ਆ ਪਸ਼ੂਆਂ ਦਾ, ਮੱਝਾਂ ਦਾ, ਤੇ ਅੱਜ ਬਾਈ ਕੋਲ ਕੋਈ ਸੱਤ ਅੱਠ ਦੇ ਲਗਭਗ ਜਾਨਵਰ ਆ ਜੀ, ਘੋੜੇ, ਵਛੇਰੇ ਤੇ ਵੱਡੇ ਘੋੜੇ ਵੀ ਆ ਨਾਲ, ਕਿਉਂਕਿ ਤੁਹਾਨੂੰ ਪਤਾ ਤੁਹਾਨੂੰ ਲੇਬਰ ਦੀ ਦਿੱਕਤ ਹੁੰਦੀ ਹੈ ਤਾਂ ਵੇਚਣੇ ਪੈ ਜਾਂਦੇ ਆ, ਤੇ ਸਾਰੇ ਜਾਨਵਰ ਵਿਕਾਊ ਆ। ਬਾਕੀ ਆਪਾਂ ਬਾਈ ਜੀ ਹੋਣਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ। ਬੜੇ ਟਾਈਮ ਬਾਅਦ ਬਾਈ ਜੀ ਮਿਲਣ ਲੱਗੇ ਤੁਹਾਨੂੰ।
ਆਏ ਆਏ, ਵਧੀਆ ਜੀ, ਵਧੀਆ।
ਹੋਰ ਸੁਣਾਓ ਜੀ? ਹੁਣ ਵਪਾਰ ਮੱਝਾਂ ਵਪਾਰ ਤਾਂ ਨਹੀਂ ਕਰਦੇ ਹੁਣ ਨਹੀਂ?
ਨਹੀਂ ਨਹੀਂ, ਹੁਣ ਟਾਈਮ ਬਾਅਦ ਜਿੰਨਾ ਚਿਰ ਕਰ ਲਿਆ ਵਧੀਆ ਸੀ। ਹੁਣ ਮਾਲ ਮਹਿੰਗਾ ਹੋ ਗਿਆ, ਗਾਂਹ ਗਾਹਕ ਪੈਸੇ ਨਹੀਂ ਭਰਦਾ, ਫਿਰ ਇਸ ਕਰਕੇ ਥੋੜ੍ਹਾ ਜਿਹਾ ਫਿਰ ਕੰਮ ਛੱਡ ਹੀ ਦਿੱਤਾ।
ਪੁਰਾਣੇ ਗਾਹਕ ਆ ਜੀ ਸਾਡੇ, ਸਾਡੇ ਕੋਲ ਤੁਹਾਡੇ ਹੀ ਕਰਦੇ ਰਹੇ ਹੁੰਦੇ ਕਿ ਨਹੀਂ?
ਹਾਂਜੀ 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 ਹਾਂਜੀ।
ਤੇ ਬਾਈ ਜੀ, ਹੁਣ ਇਹ ਜਿਹੜੇ ਬੜੇ ਸਾਹਬ ਨਾਲ ਰੱਖੇ ਨੇ ਜਾਂ?
ਇਹ ਵੀ ਲੇਬਰ ਦੇ ਦੁੱਖੋਂ ਹੁਣ ਵੇਚੀ ਜਾਂਦੇ, ਘੋੜੀਆਂ ਸਾਂਭੀਆਂ ਦਾ ਬਹੁਤ, ਜੋ ਬੱਚੇ ਗਾਂਹ ਆਪਣੇ ਸਾਰੇ ਆਪ ਦੇ ਘਰ ਦੇ ਆ, ਬੜੇ ਪੁੱਤਾਂ ਤਰ੍ਹਾਂ ਸਾਂਭੇ ਆ।
ਹਾਂਜੀ,
ਇਹ ਵਿਖਾਉਣੇ ਆ ਵੀਰਾਂ ਨੂੰ, ਬਹੁਤ ਜ਼ਿਆਦਾ ਸ਼ੌਂਕ ਨਾਲ ਸਾਂਭੇ।
ਤੇ ਇਹ ਸਾਰੇ ਵੇਚਣ ਲੱਗੇ ਜੀ? ਕਿੰਨੇ ਜਾਨਵਰ ਆ ਬਾਈ ਜੀ?
ਸਾਰੇ ਜਿੰਨੇ ਵੀ ਅੱਗੇ ਹੀ ਵੇਚ ਦਿਆਂਗੇ, ਜਿਹੜੇ ਜਿਹੜੇ ਵੀਰਾਂ ਨੂੰ ਪਸੰਦ ਆਉਣਗੇ ਵੇਚ ਦਿਆਂਗੇ।
ਅੱਛਾ, ਉਹ ਫਿਰ ਵੇਚੀ ਜਾਓ, ਰੱਖਣਾ ਕੋਈ ਨਹੀਂ ਗਾ ਮਤਲਬ ਕਿ।
ਹਾਂਜੀ ਹਾਂਜੀ ਹਾਂਜੀ, ਸਾਰੇ ਵੇਚ ਵੇਚ ਦੇਣੇ ਆ ਜੀ।
ਠੀਕ ਹੈ, ਠੀਕ ਹੈ।
ਬੰਦੇ ਬੁੰਦੇ ਨਹੀਂ ਜੀ ਰਹਿੰਦੇ ਤੇ ਥੋੜ੍ਹਾ ਜਿਹਾ ਫਿਰ ਕੰਮ।
ਛੋਟੇ ਵੱਡੇ ਜਿੰਨੇ ਵੀ ਜਾਨਵਰ ਸਾਰੇ ਵੇਚ ਦਿਓ।
ਹਾਂ ਹਾਂਜੀ ਹਾਂਜੀ ਹਾਂਜੀ
ਚਲੋ ਕਰੀਏ ਸ਼ੁਰੂ ਜੀ ਫਿਰ ਆਪਾਂ।
ਹਾਂਜੀ ਹਾਂਜੀ।
ਇਹ ਹੁਣ ਜਿਹੜੇ ਤੁਸੀਂ ਫੜੀ ਬੈਠੇ ਜੀ, ਇਹ ਕਿਹੜੇ ਘੋੜੇ ਦੀ ਹੈ ਜੀ?
ਇਹ ਇਹ ਆਪ ਲੱਖ ਘੋੜੀ ਆਪਾਂ ਮੁੱਲ ਲਈ ਸੀ ਜੀ ਘੋੜੀ।
ਅੱਛਾ, ਮੁੱਲ ਲੈ ਲਈ ਸੀ।
ਹਾਂਜੀ ਹਾਂਜੀ।
ਠੀਕ ਆ।
ਇਹ ਮੁੱਲ ਲਈ ਸੀ, ਲੈਣ ਬਹੁਤ ਚੰਗੀ ਦੀ ਆ ਜੀ ਘੋੜੀ, ਚੰਗੇ ਚੰਗੀ ਸਾਣ ਦੀ ਆ, ਬੱਚੀ ਆ ਬਹੁਤ ਚੰਗੀ।
ਹਾਂਜੀ ਹਾਂਜੀ। ਹੂੰ ਹੂੰ।
ਹੁਣ ਇਹ ਆਪਣੇ ਕੋਲ ਆਣ ਕੇ ਇੱਕ ਸੂਆ ਸੂਈ ਆ ਜੀ।
ਹਾਂਜੀ।
ਪਿਛਲੀ ਵਾਰੀ ਲਈ ਸੀ, ਪ੍ਰਭਾਤ ਦੀ ਘੋੜੀ ਆ, ਵਛੇਰੀ ਆ ਮਗਰੇ ਦੇ, ਬਹੁਤ ਚੰਗੀ ਆ ਜੀ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਇਹ ਇਹਨੂੰ ਮਾੜਾ ਤੋਰ ਲਓ। ਤੇ ਬਾਈ ਜੀ, ਕਿੰਨੀ ਹਾਈਟ ਹੋਊਗੀ ਜੀ ਇਹਦੀ?
ਇਹਦੀ ਹੋਊਗੀ ਜੀ ਬਾਹਠ ਤਰੇਹਠ ਦੇ ਨੇੜੇ ਤੇੜੇ ਹੋਊਗੀ ਜੀ, ਬਾਹਠ ਇੱਥੇ ਕੁ ਲਾ ਲਓ ਜੀ ਇਹਦੀ।
ਅੱਛਾ, ਆਹ ਇੰਦਰ ਜੀ ਪ੍ਰਭਾਤ ਘੋੜੇ ਦੀ ਹੈ।
ਹਾਂਜੀ, ਇਹ ਪ੍ਰਭਾਤ ਦੀ ਆ ਜੀ,
ਪ੍ਰਭਾਤ ਘੋੜੇ ਦੀ ਵਛੇਰੀ ਆ।
ਠੀਕ ਆ।
ਪੂਰੀ ਗਰੰਟੀ ਆ ਜੀ, ਜਿਹੜੀ ਗੱਲ ਸਹੀ ਦੱਸਾਂਗੇ ਜਿਹੜੀ ਗੱਲ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਤੇ ਅੱਗੇ ਇਹਨੂੰ ਵੀਹ ਦਿਨ ਹੋ ਗਏ ਆ, ਪਾਸ ਨਹੀਂ ਕਰਾਈ ਆਪਾਂ, ਅਠਾਰਾਂ ਅਠਾਰਾਂ ਕੁ ਦਿਨ ਹੋ ਗਏ ਆ।
ਅੱਛਾ, ਮਤਲਬ ਅੱਗੇ ਗੱਭਣ ਵੀ ਆ।
ਮਹਾਰਾਣਾ ਘੋੜਾ ਡੋਡਾਂ ਵਾਲਾ, ਡੋਡਾਂ ਪਿੰਡ, ਉਹਨਾਂ ਉਹ ਘੋੜੇ ਤੋਂ ਹੀ ਗੱਭਣਾ ਨੁਕਰੇ ਵਛੇਰੇ।
ਮਹਾਰਾਣਾ ਘੋੜਾ ਡੋਡਾ ਵਾਲਾ। ਅੱਛਾ, ਉਹ ਘੋੜੇ ਤੋਂ ਗੱਭਣ।
ਹਾਂ ਸਾਂਭ
ਲੈ ਚੱਲੋ ਜੀ, ਚਲੋ ਜੀ।
ਬਸ ਘੋੜੀ ਗੱਭਣੀ ਆ ਜੀ ਇਹ, ਬਸ ਕਰਮਾਂ ਵਾਲੀ, ਬਸ ਜਦੋਂ ਲਵਾਤੀ ਉਦੋਂ ਇਹ ਗੱਭਣੀ।
ਹਾਂ ਹਾਂ, ਕਾਠੀ ਲਾਈ ਦੀ ਆ, ਕੋਈ ਚੱਕਰ ਨਹੀਂ।
ਕਾਠੀ ਲੱਗੀ। ਠੀਕ ਆ। ਦਿਨ
ਚੈੱਕ ਕਰਾ
ਸਵਾਰੀ
ਦਿੰਦੇ ਆ ਜੀ।
ਚੈੱਕ ਚੈੱਕ ਕਰਾ ਦਿਆਂਗੇ ਆਪਾਂ, ਕੋਈ ਗੱਲ ਨਹੀਂ,
ਦੀ ਪਾਸ,
ਬਸ ਠੀਕ ਆ।
ਸਵਾਰੀ ਦੀ ਪਾਸ ਆ ਕੋਈ।
ਆਪਾਂ ਚੈੱਕ ਕਰਾ ਲਾਂਗੇ। ਸੌਦਾ ਜੇ ਕਿਸੇ ਵੀਰ ਨਾਲ ਚੈੱਕ ਪਾਸ ਹੋਊਗੀ, ਜੇ ਖਾਲੀ ਹੋਊਗੀ ਤੇ ਖਾਲੀ ਦਾ ਰੇਟ ਲਾ ਦਿਆਂਗੇ। ਜੇ ਚੈੱਕ ਚੈੱਕ ਹੋ ਗਈ ਘੋੜੀ ਸਾਡੇ ਹਿਸਾਬ ਨਾਲ ਸੂਣਾ ਗੱਭਣੀ ਆ ਜੀ।
ਅੱਛਾ, ਬੰਦ ਮਤਲਬ ਗੱਭਣੀ ਆ। ਆ ਜਾ।
ਹਾਂਜੀ, ਛਿਲੇ ਵਹੀ ਆ ਹੁਣ ਕਰਮਾਂ ਵਾਲੀ ਗੱਭਣੀ।
ਠੀਕ ਹੈ, ਠੀਕ ਹੈ। ਬੰਦ ਜੀ।
ਇੱਕ ਵੀ
ਅੱਛਾ, ਇਹ ਡੋਡਾ ਵਾਲੇ ਘੋੜੇ ਦੀ ਆ ਗਈ ਹੈ।
ਨਹੀਂ,
ਨਹੀਂ ਨਹੀਂ,
ਹਾਂਜੀ,
ਇਹ ਪ੍ਰਭਾਤ ਘੋੜੇ ਦੀ ਆ।
ਡੋਡਾ ਵਾਲੇ ਤੋਂ ਹੁਣ ਗਾਂ ਗੱਭਣ ਕਰਾਈ, ਇਹ ਪ੍ਰਭਾਤ ਦੀ ਵਛੇਰੀ ਆ ਜੀ।
ਪ੍ਰਭਾਤ। ਅੱਛਾ, ਗਾਂ ਗੱਭਣ ਕਰਾਈ ਡੋਡਾ ਵਾਲੇ ਤੋਂ, ਇਹ
ਮਾਰਵਾੜੀ ਪ੍ਰਭਾਤ
ਹਾਂ, ਡੋਡਾ ਵਾਲੇ।
ਪ੍ਰਭਾਤ ਦੀ ਆ।
ਘੋੜਾ,
ਹੈ ਜੀ,
ਹਾਂਜੀ ਹਾਂਜੀ।
ਪ੍ਰਭਾਤ ਘੋੜਾ ਮਾਰਵਾੜੀ ਬੈਬਲ ਵਾਲਿਆਂ ਕੋਲੇ ਆ, ਪਰਮਿੰਦਰ ਕੋਲੇ, ਉਹ ਘੋੜੇ ਦੀ ਆ।
ਮਾਰਵਾੜੀ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਗਾਂ ਮਹਾਰਾਣੇ ਤੋਂ ਪ੍ਰੈਗਨੈਂਟ ਆ।
ਅੱਛਾ, ਗਾਂ ਮਤਲਬ ਸੌ ਪਰਸੈਂਟ ਹੋਊਗਾ ਜੀ।
ਹਾਂ ਹਾਂ ਹਾਂ।
ਤੇ ਫਿਰ ਇਹਦੀ ਬਾਈ ਫਿਰ ਕੀਮਤ?
ਯਾਰ ਜੋੜੇ ਦਾ ਸੱਤ ਲੱਖ ਰੁਪਈਆ ਮੰਗਦੇ ਆ ਜੀ ਆਪਾਂ।
ਅੱਛਾ,
ਹਾਂਜੀ, ਜੋੜੇ ਦਾ
ਜੋੜੇ ਦੋਨਾਂ ਦਾ,
ਦੋਨਾਂ ਸੱਤ ਲੱਖ ਰੁਪਏ,
ਨਾਲ ਵਛੇਰੀ ਆ ਪ੍ਰਭਾਤ ਦੀ, ਨਾਲ
ਦੋਨਾਂ ਦਾ ਸੱਤ ਲੱਖ।
ਦੋਨਾਂ ਦਾ ਸੱਤ ਲੱਖ ਰੁਪਈਆ।
ਵਾਲੇ ਨਾਲ ਹੀ
ਹਾਂਜੀ,
ਬਾਕੀ ਕੋਈ ਨਹੀਂ, ਮੌਕੇ ਤੇ ਹੋ ਜਾਊਗਾ
ਘੋੜੇ ਦੀ। ਬਿਲ
ਮਾਨਤਾਨ ਕਰਾਂਗੇ,
ਮਾਨਤਨ ਕਰਨਾ। ਵੇਖੋ ਜੀ,
ਬਿਲਕੁਲ ਬਿਲਕੁਲ ਜਾਇਜ਼ ਹੀ ਮੁੱਲ ਮੰਗਿਆ ਜੀ ਆਪਾਂ, ਕੋਈ ਜ਼ਿਆਦਾ ਨਹੀਂ ਮੰਗਿਆ, ਕਿਉਂਕਿ ਘੋੜੀ ਵੀ ਗਾਂ ਗੱਭਣ ਬੇਸ਼ੱਕ।
ਆ ਹੁਣ ਇਹਦੇ ਚ ਘਟਾ ਵਧਾ ਸਕਦੇ ਨੇ, ਕੀ ਪਤਾ ਨਹੀਂ ਮਾੜਾ
ਮਾੜਾ ਮੋਟਾ ਮਾਨਤਾਨ ਕਰਾਂਗੇ।
ਇਹ ਵੀਹਾਂ ਦਿਨਾਂ ਚੈੱਕ ਹੋ ਜਾਂਦਾ ਜੀ ਜਾਨਵਰ, ਵੀਹਾਂ ਦਿਨਾਂ ਚ ਹੁਣ ਆਪਾਂ ਚੈੱਕ ਕਰਾ ਪੁਰਾਣਾ ਹੀਰੇ ਵਰਗੇ ਜਾਨਵਰ ਮੈਂ ਵਾਲ ਪੁੱਟ ਕੇ ਨਹੀਂ ਦਿੰਦਾ, ਪਰ ਹੁਣ ਬੁਆਈ ਹੋਈ ਪਈ ਆਪ ਤੋਂ ਸਮਝੀਆਂ ਨਹੀਂ।
ਮੋਟਾ ਮਾਨ। ਬਿਲਕੁਲ ਜੀ। ਨਹੀਂ ਨਹੀਂ, ਔਖਾ ਔਖਾ ਲੇਬਰ ਦਾ ਚੱਕਰ ਭਾਜੀ, ਲੇਬਰ ਦਾ ਸਾਰੇ ਪਾਸੇ ਚੱਕਰ।
ਬੰਦੇ ਤੁਹਾਨੂੰ ਦੱਸਿਆ ਦੋ ਸੀ, ਦੋਵਾਂ ਚੋਂ ਹੁਣ ਹੁਣ ਬੰਦਾ ਇੱਕ ਨਹੀਂ ਹੈਗਾ, ਬੰਦਿਆਂ ਤੋਂ ਬੜਾ ਪਰੇਸ਼ਾਨ ਜੀ।
ਹੂੰ
ਇਸ ਕਰਕੇ ਆਪਾਂ ਵੇਚਦੇ ਹੁਣ ਝੋਨਾ ਝੋਨਾ ਲਾਉਣਾ, ਅਗਾਂਹ ਬੰਦਾ ਨਹੀਂ ਹੈਗਾ, ਇਹ ਜਾਨਵਰ ਸੂਤ ਨਹੀਂ ਆਉਂਦੇ ਹੁਣ, ਤਾਂ ਵੇਚਦੇ ਆਪਾਂ ਮਜਬੂਰੀ ਖਾਤਰ।
ਤੇ ਬਿਲਕੁਲ ਜੀ।
ਹੋਰ ਕੋਈ ਆਪਾਂ ਨੁਕਸ ਕਰਕੇ ਨੁਕਸ ਹੋਵੇ, ਇੱਕ ਜਾਨਵਰ 'ਚ ਹੋਊਗਾ ਜੀ, ਦੋਵਾਂ 'ਚ ਹੋਊਗਾ, ਸਾਰਿਆਂ 'ਚ ਥੋੜ੍ਹਾ ਹੈਗਾ ਜੀ।
ਆਹ ਸਾਰਾ ਸਾਰਾ ਹੋਊਗਾ, ਸਾਰਾ ਥੋੜਾ ਹੋਊਗਾ ਜੀ।
ਹਾਂ, ਆਪਾਂ ਤਾਂ ਕਰਕੇ ਵੇਚਦੇ ਹਾਂ, ਮਾਰੀ ਦਾ ਵੀ ਬੰਦਿਆਂ ਦੇ ਲੇਬਰ ਦੇ ਦੁੱਖ ਬਸ।
ਤੇ ਇਹਦੀ ਫਿਰ ਹੁਣ ਕੀਮਤ ਆ ਜੀ, ਹੁਣ ਕੀਮਤ ਕਿੰਨੀ ਕਰੀਏ? ਇੱਕੋ ਹੀ ਗੱਲ ਸਹੀ ਦੱਸਿਆ ਨਾ ਜੀ, ਜਿਹੜੇ ਵੇਚਣ ਵਾਲੀ ਗੱਲ ਦੱਸਿਆ ਜੀ।
ਇਹਦੇ ਬਿਲਕੁਲ ਜੀ ਆਪਾਂ ਲੈਣ ਦੇਣ ਵਾਲੀ ਗੱਲ ਹੀ ਆ, ਤੁਹਾਨੂੰ ਦੱਸਿਆ ਵੀ ਸੱਤ ਲੱਖ ਰੁਪਈਆ ਪੰਜ, ਕੋਈ ਜ਼ਿਆਦਾ ਨਹੀਂ।
ਸੱਤ ਲੱਖ ਰੁਪਈਆ।
ਹਾਂਜੀ, ਹੁਣ ਪ੍ਰਭਾਤ ਦੀ ਵਛੇਰੀ ਆ ਜੀ ਮਗਰ ਚੰਗੇ ਘੋੜੇ ਦੀ ਨਾਲ ਵਾਲੇ ਦੀ, ਗਾਂਹ ਘੋੜੀ ਫੇਰ ਆਪਣੀ ਗੱਭਣ।
ਹਾਂ, ਗੱਬਣਾ।
ਆਪਾਂ ਜਿਹੜੇ ਵੀਰ ਨੇ ਸੌਦਾ ਕਰਨਾ ਆਣ ਕੇ ਚੈੱਕ ਕਰਾ ਲੇ, ਜੇ ਚੈੱਕ ਪਾਸ ਹੋ ਗਈ ਘੋੜੀ ਵੀਹਾਂ ਦਿਨਾਂ ਦੀ, ਚਾਹੇ ਮੰਨ ਲਓ ਇੱਕ ਅੱਧਾ ਦਿਨ ਘੱਟ ਹੋਊਗਾ, ਚਾਹੇ ਅਠਾਰਾਂ ਦਿਨਾਂ ਦੀ ਮੰਨ ਲਓ, ਵੀਹਾਂ ਦੀ ਮੰਨ ਲਓ, ਸਾਡਾ ਆਈਡੀਆ ਵੀ ਇੱਥੇ ਗੱਭਣ ਆ ਘੋੜੀ, ਪਰ ਗੱਭਣ ਹੀ ਨਿਕਲੂ।
ਠੀਕ ਆ। ਹੂੰ ਹੂੰ ਗੱਬਣ,
ਜੇ ਵਿਹਲੀ ਨਿਕਲੂ ਆਪਾਂ ਥੋੜਾ ਬਹੁਤਾ ਘੱਟ ਕਰ ਲਾਂਗੇ, ਗੱਲ ਕਰੀਏ।
ਚਲੋ
ਪਰ ਪਹਿਲੀ ਗੱਲ ਸੌ ਪਰਸੈਂਟ ਵੀ ਸੌ ਪਰਸੈਂਟ ਦਾ ਸੌ ਪਰਸੈਂਟ ਗੱਭਣ ਕਿਉਂ ਨੇ ਅਜੇ ਤੱਕ।
ਗੱਬਣ ਵੈਸੇ ਨਹੀਂ ਮੇਰੇ ਸਾਹ ਵੀਹਾਂ ਬਾਈਆਂ ਦੇ ਹੋ ਜਾਂਦੀ ਗੱਬਣ ਹਾਂ, ਚੈੱਕ ਹੋ ਜਾਂਦੀ ਹੈ ਨਾ ਜੀ ਨਾਲੇ।
ਹਾਂਜੀ ਹਾਂਜੀ ਹਾਂਜੀ। ਹੁਣ ਦੂਜੀ ਯਾਰ ਆਪਾਂ ਮਿਲਾਤੀ ਆ, ਅੱਗੇ ਵੀ ਆਪਾਂ ਆਪ ਕੋ ਬਸ਼ੇਰੀ ਵੀ ਆਪਾਂ ਆਪ ਮਿਲਾ ਕੇ ਲਿਆਂਦੀ ਘੋੜੀ ਜਦੋਂ ਬਸ਼ੇਰੀ, ਹਾਂ ਪ੍ਰਭਾਤ ਤੋਂ ਮਿਲਾਈ ਆ ਬਾਈਬਲ ਵਾਲੇ ਘੋੜੇ ਤੋਂ, ਇਹ ਉਹਦੀ ਆ।
ਅੱਛਾ, ਆਮ ਠੀਕ ਹੈ। ਬੈ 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 ਠੀਕ।
ਆਪਾਂ ਲਿਖ ਕੇ ਦੇਵਾਂਗੇ ਜਿਹੜੇ ਘੋੜੇ ਦਾ ਆਪਾਂ ਕਵਾਂਗੇ, ਗਲਤ ਨਹੀਂ ਆਪਾਂ ਦੱਸਣਾ ਭੋਰਾ ਜਿੰਨਾ ਵੀ, ਜਿਹੜੀ ਚੀਜ਼ ਹੋਊਗੀ, ਜਿਹੜੀ ਗੱਲ ਹੋਊਗੀ ਉਹ ਹੀ ਦੱਸੂਗਾ ਜੀ।
ਹਾਂ ਬਿਲਕੁਲ ਠੀਕ ਹੈ। ਨਹੀਂ ਨਹੀਂ, ਠੀਕ ਹੈ ਭਾਈ ਜੀ, ਬਿਲਕੁਲ
ਹਾਂ, ਐਵੇਂ ਆਪਾਂ
ਪ੍ਰੂਫ ਹੈ, ਪ੍ਰੂਫ ਹੈ ਸਾਰੇ।
ਬਿਲਕੁਲ। ਹਾਂਜੀ, ਪ੍ਰੂਫ ਹੈ। ਚਲੋ ਬਾਕੀ ਤੁਸੀਂ ਝੂਠ ਥੋੜਾ ਮਾਰਨਾ ਜੀ, ਆ ਹੁਣ ਪਤਾ ਲੱਗ ਹੀ ਆ
ਵੀਰ ਫਿਰ ਐਵੇਂ ਅਗਲਾ ਇੱਥੇ ਭੈਣ ਭਰਾ ਕੋਈ ਆ ਜੇ ਸਵਾਦ ਨਹੀਂ ਆਉਂਦਾ, ਗਲਤ ਕੰਮ।
ਬਸ। ਬਾਕੀ ਤੁਹਾਡੇ ਵੀ ਇੱਥੇ ਆਏ ਮੇਰੇ ਵੀਰ, ਵੇਖਿਆ ਬਾਈ ਜਾਨਵਰ, ਅੱਜ ਮਨਪਸੰਦ ਜਿਹੜਾ ਮਰਜ਼ੀ ਲੈ ਕੇ ਜਾਏ।
ਹਾਂ,
ਆ ਜੋੜ ਇੱਧਰ ਆ ਗਈ।
ਗੱਲ ਹੀ ਕਰੋ ਆਪ।
ਹੁਣ ਇਹ ਵੀ ਜੋੜਾ ਵਿਕਾਊ ਜੀ।
ਹਾਂ, ਇਹ ਜੋੜਾ ਹੀ ਸੇਲ ਕਰ ਦਾਂਗੇ ਜੀ, ਪਰ ਨਾ ਘੋੜੀ ਦੇ ਥੋੜਾ ਜਿਹਾ ਟੀਕਾ ਪੱਕ ਗਿਆ ਸੀ, ਤਾਂ ਕਰਕੇ ਅਸੀਂ ਆਨੇ ਵੀ।
ਅੱਛਾ, ਪਹਿਲਾਂ ਆਹ ਵੇਚੋਗੇ ਕਾਲੇ ਕਾਂਟੇ ਦੀ।
ਹਾਂ, ਇਹ ਕਾਂਡੇ ਦੀ ਵਛੇਰੀ ਆ ਜੀ, ਕਾਲੇ ਕਾਂਡੇ ਦੀ ਡਾਇਰੈਕਟ।
ਇਹ ਕਿੰਨੇ ਟਾਈਮ ਦੀ ਹੋਊਗੀ ਬਾਈ ਜੀ?
ਇਹ ਹੁਣ ਹੋ ਗਈ ਆ ਜੀ, ਇਹ ਲਾ ਲਓ ਤੁਸੀਂ ਹੋਊਗੀ ਜੀ ਅੰਦਾਜ਼ਾ ਆ ਕੋਈ ਦਸ ਦਿਨ ਵੱਧ ਵੀ ਹੋ ਸਕਦੀ, ਘੱਟ ਵੀ, ਮੇਰੇ ਆਈਡੀਏ ਦੇ ਨਾਲ ਪੰਜਾਂ ਕੁ ਮਹੀਨਿਆਂ ਦੀ ਹੋਊਗੀ ਇਹ।
ਪੰਜਾਂ ਮਹੀਨੇ ਦੀ ਹੋਊਗੀ।
ਹਾਂਜੀ ਹਾਂਜੀ,
ਠੀਕ ਹੈ। ਤੇ ਇੰਦਰ ਜੀ ਕਿੰਨੀ ਹਾਈਟ ਹੋਊਗੀ ਇਹਦੀ?
ਨਹੀਂ, ਇਹਦੀ ਨਹੀਂ ਹਾਈਟ ਮਿਲਣੀ ਆਪਾਂ, ਮਿਣੀ ਨਹੀਂ ਇਹਦੀ ਹਾਈਟ।
ਅੱਛਾ, ਮਿਣੀ ਨਹੀਂ। ਠੀਕ।
ਸ਼ੇਰੀ ਬਹੁਤ ਸੋਹਣੀ ਆ ਜੀ।
ਇਹ ਬੱਚਿਆਂ ਜਾਣਾ ਆਪਾਂ ਮਿਲਦੇ ਨਹੀਂ।
ਅੱਛਾ, ਠੀਕ ਹੈ। ਤੇ ਬਾਈ ਜੀ ਫਿਰ ਇਹਦੀ ਕੀਮਤ?
ਹਾਂ, ਇਹਦੀ ਕੀਮਤ ਅੱਠ ਲੱਖ ਰੁਪਈਆ ਕਰਦੇ, ਬਿਲਕੁਲ ਲੈਣ ਦੇਣ ਵਾਲੀ ਅੱਠ ਲੱਖ ਰੁਪਈਆ ਲੈਣ ਦੇਣ ਵਾਲਾ।
ਅੱਛਾ, ਅੱਠ ਲੱਖ ਇਕੱਲੇ ਵਛੇਰੀ ਦੀ ਲੈਣ ਦੇ ਨਾਲ।
ਉਵੇਂ ਮੰਗਣ ਨੂੰ ਆਪਾਂ ਦਸ ਮੁੱਲ ਕਰ ਲਈਏ, ਨੌ ਕਰ ਲਈਏ, ਬਾਰਾਂ ਕਰ ਲਈਏ, ਉਹਦਾ ਫਾਇਦਾ ਨਹੀਂ।
ਹਾਂ,
ਲੈਣ ਦੇਣ ਵਾਲਾ ਅੱਠ ਲੱਖ ਰੁਪਈਆ।
ਅੱਠ ਲੱਖ ਰੁਪਏ। ਮਾੜਾ ਸ਼ੰਭੂ ਪਿੱਛੇ ਕੋ ਦਿਖਾ ਦੇ, ਕੰਨ ਕੋਲ ਦਿਖਾ।
ਹਾਂ, ਬਕਾਇਦਾ ਲਿਖ ਕੇ ਦਾਂਗੇ ਵੀ ਕਾਲੇ ਕਾਣੇ ਦੀ ਆ।
ਸੀਲ ਬਹੁਤ ਆ।
ਹੂੰ
ਹੁਣ ਦੁੱਧ ਪਿਆਈ ਆ ਸੰਦੀਪ ਜੀ ਸਾਰਾ ਹੀ ਇਹਨਾਂ ਨੂੰ।
ਹਾਂਜੀ, ਆ ਦੁੱਧ ਫਰਕ ਆ ਵੇਖਿਆ।
ਇੱਕ ਗਾਂ ਇਹਨਾਂ ਦੋਵਾਂ ਵਿਸ਼ੇਰੀਆਂ ਦੇ ਆ, ਕਾਂਡੇ ਦੇ ਵਿਸ਼ੇਰੇ ਨੂੰ ਤੇ ਇਹਨਾਂ ਨੂੰ ਸਾਰਾ ਦੁੱਧ ਪਿਆਈ ਦਾ ਇਹਨਾਂ ਨੂੰ।
ਹਾਂ ਠੀਕ ਹੈ, ਬਿਲਕੁਲ। ਚਲੋ ਆ ਜਾਓ ਫਿਰ, ਇੱਧਰ ਆ ਜਾਓ। ਅੱਠ ਲੱਖ ਰੁਪਏ ਬਾਕੀ ਜੀ ਇੱਥੇ ਆਇਆ ਜੀ ਮੇਰਾ ਵੀਰ, ਜਿਹਨੇ ਵੀ ਕਿਸੇ ਲੈਣੇ ਨਹੀਂ ਬਾਈ ਜੀ। ਇਹ ਫਿਰ ਕਿਹੜੇ ਦਾ ਆ ਗਿਆ ਜੀ?
ਇਹ ਪਿਓਰ ਕਾਂਡੇ ਦਾ ਲੀਟਰ ਹੈ।
ਅੱਛਾ, ਕਾਲੇ ਕਾਂਡੇ ਦਾ।
ਹਾਂ ਜੀ, ਕਾਲੇ ਕਾਂਡੇ ਦਾ।
ਇਹ ਕਿੰਨੇ ਟਾਈਮ ਦਾ ਹੋ ਗਿਆ ਜੀ ਇਹ?
ਇਹ ਡੇਢ ਸਾਲ ਦੇ ਨੇੜੇ ਗੇੜਾ ਜੀ, ਕੋਈ ਮਹੀਨਾ ਘੱਟ ਵੀ ਸਕਦਾ ਜੀ, ਵੱਧ ਵੀ ਸਕਦਾ ਵਾ। ਇਹ ਮੇਰੇ ਹਿਸਾਬ ਨਾਲ ਵੈਸੇ ਇੱਥੇ ਕੀ ਆ ਅੰਦਾਜ਼ਾ ਜੀ।
ਠੀਕ ਤੇ ਬਾਈ ਜੀ, ਫਿਰ ਸੈਰ ਸੁਰ ਆਪ ਹੀ ਕਰਾਣੇ ਜਾ ਕੇ ਇਹਨਾਂ ਨੂੰ?
ਨਹੀਂ, ਸ਼ਹਿਰ ਸ਼ਹਿਰ ਦੇ ਦੁੱਖਾਂ ਵੇਚਣ ਡਏ ਆ ਜੀ, ਸ਼ਹਿਰ ਕੱਢੇ ਨਹੀਂ ਜਾਂਦੇ।
ਹਾਂ
ਉਧਰਲੇ ਘੋੜੇ ਜਿਹੜੇ ਵੱਡੇ ਆ ਉਹ ਵੀ ਵਿਖਾਵਾਂਗੇ ਜੀ ਤੁਹਾਨੂੰ।
ਹਾਂਜੀ ਹਾਂਜੀ
ਉਹਨਾਂ ਨੂੰ ਤਾਂ ਵਿਚਾਰੇ ਉਹਦਾ ਕਮਰੇ ਖੁੱਲੇ ਆ।
ਹਾਂਜੀ
ਐਸ ਘੋੜੇ ਨੂੰ ਹੁਣ ਜਿਵੇਂ ਪੈਲੀਆਂ ਵੇਲੀਆਂ, ਇਹਨੂੰ ਵਿਸ਼ੇਰੇ ਨੂੰ ਛੱਡ ਦਈਦਾ ਜੀ।
ਹਾਂਜੀ।
ਤੇ ਬਾਕੀ ਜਿਹੜੇ ਜਾਨਵਰ ਆ ਉਹਦਾ ਫਿਰ ਅੰਦਰ ਕਮਰਿਆਂ ਕੁਮਰਿਆਂ ਹੀ ਖੁੱਲੇ ਰਹਿੰਦੇ, ਉਸ ਤਰ੍ਹਾਂ ਵਿਚਾਰਿਆਂ ਨੂੰ ਟਾਈਮ ਹੀ ਨਹੀਂ ਮਿਲਦਾ ਜੀ।
ਨਹੀਂ ਮਿਲਦਾ।
ਕਾਰੋਬਾਰ ਬੜੇ ਆ ਜੀ, ਤਾਂ ਕਰਕੇ ਹੀ ਮਾਰੀ ਜਾਣ ਕਿ ਕੰਮ ਨਹੀਂ ਸੂਤ ਆਉਂਦਾ ਜੀ, ਕੰਮ ਜ਼ਿਆਦਾ ਕਰਕੇ ਤਾਂ ਹੀ ਆਪਾਂ ਵੇਚਦੇ ਆ ਜੀ।
ਬਿਲ ਬਿਲਕੁਲ ਜੀ ਭਾਜੀ, ਬਿਲਕੁਲ ਬਿਲਕੁਲ।
ਹਾਂਜੀ,
ਬਸ ਲਿਆਓ, ਖੋਲਿਆ ਕੋਈ ਨਹੀਂ।
ਖੁੱਲ ਗਈ।
ਹਾਂ ਖੋਲੋ, ਇਹ ਕਿਹੜਾ ਸਮਾਨ ਨਹੀਂ ਔਖੇ ਆ। ਕਹਿੰਦੇ ਹੈ ਇੰਦਰਜੀਤ, ਬੜੇ ਔਖਾ ਕੰਮ ਇਹਨਾਂ ਦਾ।
ਬੜੀ ਔਖੀ ਸਾਂਭ।
ਬਾਈ ਜੀ ਤੁਸੀਂ ਬੁੱਢੇ ਹੁੰਦੇ ਜਾਂਦੇ, ਇਹ ਜਵਾਨ ਹੁੰਦੇ ਜਾਂਦੇ ਕਿ ਨਹੀਂ ਜੀ? ਹੈ ਬਾਈ ਜੀ, ਹੈ ਜੀ, ਹੈ ਜੀ।
ਹਾਂਜੀ ਹਾਂਜੀ, ਐਵੇਂ ਆ ਜੀ। ਹੁਣ ਇਹਨਾਂ ਦੀ ਤਾਂ ਆਪਣਾ ਮੁਕਾਬਲਾ ਕੋਈ ਨਹੀਂ ਹੈ, ਮਾੜਾ ਘੋੜਾ ਹੀ ਐਵੇਂ ਆਪਾਂ ਆਪਾਂ ਐਵੇਂ ਹੁਣ ਤਾਂ ਹੀ ਖੜਾ ਛੱਡੀ ਜਾਂਦੇ ਆ।
ਆ ਇਹਦਾ ਮੁਕਾਬਲਾ ਕੋਈ ਨਹੀਂ, ਸਹੀ ਗੱਲ ਆ। ਹਾਂ ਬਿਲਕੁਲ, ਤੋਰ ਲਓ। ਤੇ ਬਾਈ ਜੀ ਕਿੰਨੀ ਹਾਈਟ ਹੋ ਗਈ ਇਹਦੀ?
ਇਹਦੀ ਤਾਂ ਘੋੜਿਆਂ ਦੀ ਵੀ ਹੇਠ ਹੋ ਗਈ ਜੀ। ਇਹ ਕਰੂਗਾ ਕੱਦ ਬਹੁਤ ਕਰੂਗਾ ਜੀ, ਕਮਾਲਾਂ ਕਰ ਦੂਗਾ ਕੱਦ ਵਾਲੀਆਂ ਦਾ ਜੀ।
ਇਹ ਕਿੰਨੇ ਟਾਈਮ ਦਾ ਹੋ ਗਿਆ ਦੱਸੋ ਜੀ?
ਹੁਣ ਇਹ ਡੇਢ ਸਾਲ ਦੇ ਬਸ ਮਹੀਨਾ ਘੱਟ ਹੋਊਗਾ ਜੀ, ਚਾਹੇ ਇੱਥੇ ਕੀ ਆ।
ਡੇਢ ਸਾਲ। ਹਜੇ ਤਾਂ ਕਰ ਚੱਕੂਗਾ ਫਿਰ ਹਜੇ।
ਬਾਅਦ ਕਰੂਗਾ ਜੀ।
ਹੂੰ ਉਹਨੂੰ
ਬਹੁਤ ਠੰਡਾ ਜੀ, ਵੇਖ ਲਓ, ਅੱਜ ਪਹਿਲੇ ਦਿਨ ਲਗਾਮ ਪਾਈ ਆ ਜੋ ਐਡਾ ਆ ਇਹ।
ਨਹੀਂ ਦੇਖੀ
ਇਹ ਲਗਾਮ ਪਵਾਲੀ ਨਹੀਂ ਤੇ ਆਮ ਜਿਹੜੇ ਆ ਜਾਨਵਰ ਲਾਗੇ ਨਹੀਂ ਆਉਣ ਦਿੰਦੇ ਜੀ। ਬਹੁਤ ਕਮਾਲਾਂ ਕਰ ਦੂਗਾ ਜੀ ਜਿੱਦਣ ਆਇਆ ਪੁੱਤ ਜੀ, ਕਮਾਲਾਂ ਕਰ ਦੂਗਾ ਜਿੱਦਣ ਘੋੜਾ।
ਸ਼ੰਭੂ ਖਾ ਪੇਟ ਪੂਟੇ ਕਰਾਈ ਘੋੜੇ ਦੀ। ਕੰਨ ਗੁਣਾ ਬਿਲਕੁਲ ਨਾਲ ਜੋੜਦਾ।
ਹਾਂਜੀ, ਐ ਪੂਰੇ ਜੀ ਆਮੋ ਸਾਹਮਣੇ। ਬਹੁਤ ਠੰਡਾ ਵਿਸ਼ੇਰਾ ਜੀ। ਲਓ ਜੀ, ਦੇਖੋ ਹੁਣ ਬਣਾਓ ਮਾੜੀ।
ਹਾਂ ਬਸ ਠੀਕ ਆ। ਆਜੋ ਆਜੋ ਆਜੋ, ਲਿਆਓ, ਆਜੋ ਆਜੋ ਲਿਆਓ। ਐਂ ਕੰਨ ਬਿਲਕੁਲ ਨਾਲ ਜੋੜਨਾ ਹਨਾ ਇੰਦਰਜੀਤ?
ਮੈਂ ਨਾ ਇਹ ਕਮਾਲਾਂ ਕਰ ਦਿੰਦਾ ਇਹਦਾ ਜਦੋਂ ਘੋੜਾ ਬਣਿਆ, ਮਾਲਕ ਦੀ ਕਿਰਪਾ ਨਾਲ ਫੇਰ ਵੇਖੇਗਾ ਦੁਨੀਆ ਵੀ ਵਾਕਈ ਯਾਰ ਘੋੜਾ ਖੜਾ ਕੇ ਟਿਕਾਣੇ ਦੇ।
ਹੂੰ ਮੈਂ ਲੈ ਚੱਲਾਂ ਜੀ।
ਆਪਾਂ ਲਾ ਵੇਚਦੇ ਨਹੀਂ, ਤੁਹਾਨੂੰ ਦੱਸਿਆ ਵੀ ਹੁਣ ਮਜਬੂਰੀ ਖਾਤਰੀ ਸਾਂਭਦੇ ਨਹੀਂ ਜਾਨਵਰ, ਮਜਬੂਰੀ ਖਾਤਰੀ ਵੇਚਦੇ ਆਮਣ ਦੇਖੋ
ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ।
ਸਾਹਮਣੇ ਨੂੰ ਕੋਈ ਹੈ ਜੀ।
ਹਾਂ
ਬਾਕੀ ਬਾਈ ਜੀ, ਰਹੀ ਤਾਂ ਤੁਸੀਂ ਪੂਰੀ ਲਾਈ ਆ।
ਹਾਂ, ਤਾਂ ਹੀ ਵੇਚਦੇ ਆ, ਜਦੋਂ ਡਾਊਨ ਹੋ ਜਾਣਗੇ ਜਾਨਵਰ ਸਾਂਭੇ ਆ, ਫਿਰ ਨਾ ਸਾਂਭੇ ਡੰਡ ਲਊਗੀ।
ਹੈ ਜੀ। ਹਾਂ, ਬਿਲਕੁਲ ਬਾਈ ਜੀ, ਬਿਲਕੁਲ।
ਉਹ ਲੇਬਰ ਲੂਬਰ ਦੇ ਉੱਤੋਂ ਤੁਹਾਨੂੰ ਪਤਾ ਹੀ ਆ ਵੀ ਹੁਣ ਕੰਮ ਥੋੜ੍ਹਾ ਜਿਹਾ ਵੀ ਬਾਹਰ ਅੰਦਰ ਵੀ ਜਾਣਾ ਪੈਂਦਾ ਜੀ, ਸੂਤ ਨਹੀਂ ਆਉਂਦਾ ਕੰਮ।
ਹਾਂਜੀ ਹਾਂਜੀ। ਬੰਦ ਕੋਈ ਨਹੀਂ, ਬੰਦ ਬਾਈ।
ਇਹ ਤਾਂ ਹੁਣ ਜਿਹੜੇ ਸ਼ਾਮਾਂ ਹੁੰਦੀਆਂ ਤੁਹਾਨੂੰ ਬਾਹਰ ਛੱਡ ਕੇ ਵਿਖਾਉਂਦੇ ਨਾ ਤੇ ਵੀਡੀਓ ਬਣਾਉਂਦੇ, ਫੇਰ ਕਿਤੇ ਦੱਸਾਂ ਘੋੜੇ ਨੂੰ।
ਚਲੋ, ਜਿਹੜਾ ਹੁਣ ਲੈ ਕੇ ਜਾਊਗਾ ਉਹੀ ਛੱਡੂਗਾ ਕਿ ਨਹੀਂ ਜੀ?
ਹੁਣ ਗਰਮੀ ਬੜੀ ਹੈ।
ਬੰਦ। ਇਹ ਦੁੱਧ ਫਿਰ ਕਿੰਨਾ ਪੀ ਲੈਂਦਾ ਜੀ?
ਦੁੱਧ ਇਹਨਾਂ ਨੂੰ ਸਾਰਾ ਪਿਆ ਜੀ, ਸਵੇਰੇ ਨੌ ਕਿਲੋ, ਅੱਠ ਨੌ ਕਿਲੋ ਹੁੰਦਾ ਜੀ।
ਦੋ ਟਾਈਮ ਪੈਂਦੇ ਇੱਕ ਟਾਈਮ ਹੀ? ਇੱਕ ਟਾਈਮ।
ਤੇ ਇਹ ਤਿੰਨਾਂ ਵਛੇਰੀਆਂ ਤੇ ਇਹਨਾਂ ਇਹਨੂੰ ਪਾਈ, ਪਹਿਲਾਂ ਵੱਡਿਆਂ ਘੋੜਿਆਂ ਨੂੰ ਪਿਆਉਂਦੇ ਰਹੇ, ਹੁਣ ਇਹਨਾਂ ਦੀ ਵਾਰੀ ਆ ਜੀ।
ਅੱਛਾ, ਹੁਣ ਉਹਨਾਂ ਨੂੰ ਨਹੀਂ ਪੈਂਦੇ ਹੁਣ?
ਉਹਨਾਂ ਨੇ ਜੀ ਉਹ ਹੁਣ ਬਣ ਗਏ ਘੋੜੇ ਕੇ।
ਅੱਛਾ ਜੀ, ਤਿੰਨ ਤਿੰਨ ਤਾਂ ਘੋੜੇ ਰੱਖੇ ਵੱਡੇ ਹੈ ਜੀ। ਮੈਂ ਕਿਹਾ ਤਿੰਨ ਤਿੰਨ ਘੋੜੇ ਰੱਖੇ ਵੱਡੇ,
ਹਾਂਜੀ ਹਾਂਜੀ ਹਾਂ, ਉਧਰ ਵੀ ਦੋ ਘੋੜੇ ਵੱਡੇ ਆ ਜੀ।
ਤੇ ਘੋੜੀਆਂ ਪੈਂਦੀਆਂ ਫਿਰ ਕਿ ਨਹੀਂ ਆਪਾਂ ਨੂੰ?
ਘੋੜੀਆਂ ਆਉਂਦੀਆਂ ਜੀ, ਘੋੜੀਆਂ ਆਉਂਦੀਆਂ ਨੇ, ਪਰ ਅਸੀਂ ਕਹੀ ਨਾ ਘਰੇ ਨਹੀਂ ਹੋਈਦਾ, ਗਾਹਕ ਖਰਾਬ ਹੁੰਦੇ ਆ।
ਹੈ ਜੀ।
ਜਿਹਨਾਂ ਵਿਚਾਰਿਆਂ ਭਰਾਉਣੀਆਂ, ਅੱਗੇ ਦੋ ਤਿੰਨ ਘੋੜੀਆਂ ਆਈਆਂ ਜੀ, ਤੇ ਮੈਂ ਉਧਰ ਨਾ ਸਾਦਿਕ ਸਾਂ ਦਵਾਈ ਲੈਣ ਗਿਆ ਹਾਂ।
ਹਾਂਜੀ ਹਾਂਜੀ।
ਮੈਂ ਘਰੇ ਕੋ ਨਹੀਂ, ਮੁੰਡਾ ਵੀ ਕੋਈ ਨਹੀਂ ਘਰੇ, ਤੇ ਫਿਰ ਮੁੜ ਕੇ ਗਏ ਵਿਚਾਰੇ, ਫਿਰ ਇਸ ਤਰ੍ਹਾਂ ਗਾਹਕ ਖਰਾਬ ਹੋ ਜਾਂਦਾ, ਤਾਂ ਹੀ ਮਾਰੀ ਨਾ ਵੇਚੀ ਜਾਂਦੇ ਆ ਜੀ ਜਾਨਵਰ।
ਹਾਂ ਹਾਂ,
ਵੀ ਆਪ ਤਾਂ ਘਰੇ ਮਿਲੀ ਜਾਣੀ ਤੇ ਫਿਰ ਨਾ ਜਿਹੜਾ ਭੈਣ ਭਰਾ ਆਉਂਦਾ ਵਿਚਾਰਾ ਘੋੜੀਆਂ ਲਾ ਕੇ ਖਰਾਬ ਹੁੰਦਾ। ਆਪੇ ਜਿਹੜੇ ਵੀਰ ਕੋਲ ਚਲੇ ਗਏ ਉਹਨਾਂ ਨੂੰ ਟਿਕਾਣਾ ਦੱਸ ਦਿਆਂਗੇ, ਆਪੇ ਮਿਲਾਈ ਜਾਣ ਉੱਥੋਂ।
ਬਿਲਕੁਲ ਬਿਲਕੁਲ ਜੀ। ਇੱਕ ਉਹਨੇ ਖੜਕਾ ਇੱਕ ਮਿੰਟ। ਠੀਕ। ਤੇ ਬਾਜੀ ਫਿਰ ਇਹਦੀ ਕੀਮਤ?
ਇਹਦਾ ਪੰਦਰਾਂ ਲੱਖ ਰੁਪਈਆ ਮੰਗਦੇ ਮੁੱਲ ਜੀ।
ਪੰਦਰਾਂ ਲੱਖ ਰੁਪਏ।
ਹਾਂ, ਕਾਂਡੇ ਕਾਂਡੇ ਦਾ ਲਿਖ ਕੇ ਦੇਵਾਂਗੇ ਆਪਾਂ, ਵਛੇਰੀ ਵੀ ਲਿਖ ਕੇ ਦੇਵਾਂਗੇ।
ਠੀਕ ਆ। ਅੱਛਾ,
ਹਾਂ, ਜਿਹੜੇ ਘੋੜੇ ਦੇ ਆਪਾਂ ਉਹ ਹੀ ਬਿਲਕੁਲ
ਆ ਜਿਹੜੇ ਕੋਲ, ਬਿਲਕੁਲ ਜੀ, ਬਿਲਕੁਲ।
ਪ੍ਰੂਫ ਹੈ ਸਾਰੇ,
ਡੀਐਨਏ ਵੀ ਹੁੰਦਾ, ਡੀਐਨਏ ਵੀ।
ਸਾਨੂੰ ਹੁਣ ਪਤਾ ਨਹੀਂ ਕਿ ਤੁਹਾਨੂੰ ਪਤਾ ਕਿ ਨਹੀਂ ਜੀ?
ਸਾਰੇ ਪ੍ਰੂਫ ਹੈ।
ਸਾਰੇ ਗਰੁੱਪ ਹੈ, ਸਾਰੇ ਗਰੁੱਪ
ਆਪਾਂ ਇਹ ਘੋੜੀਆਂ ਕਲੌਕ ਕਰਾਈਆਂ ਜੀ, ਆਪ ਕਰਾਈਆਂ ਜੀ, ਆਪਣੇ ਕੋਲ ਸਾਰੇ ਸਬੂਤ ਹੈਗੇ।
ਕੋਲ ਖੜ ਕੇ ਕਰਾਂਗੇ।
ਉਹ ਘੋੜੀਆਂ ਆਪਾਂ ਮਗਰੋਂ ਜਦੋਂ ਲਿਆਂਦੀਆਂ ਸੀ ਉਦੋਂ ਉਹ ਪੇਟ ਸੀ ਬੱਚੇ, ਉਹ ਉਹਨਾਂ ਦੇ ਆਪਾਂ ਜਿਹੜੇ ਉਹਨਾਂ ਦੱਸਿਆ ਆਪਾਂ ਉਸੇ ਸਾਹ ਦੇ ਦੱਸਾਂਗੇ ਘੋੜੇ।
ਹੂੰ,
ਇਹ ਆਪਾਂ ਆਪ ਕਲੋਸ ਕਰਾਈਆਂ ਘੋੜੀਆਂ, ਇਹਨਾਂ ਦੇ ਆਪਾਂ ਨੂੰ ਪਤਾ।
ਠੀਕ ਆ। ਵੱਡੇ ਘੋੜੇ ਵੇਖੀਏ ਫਿਰ ਹੁਣ ਆਪਾਂ?
ਹਾਂ, ਵੇਖੀਏ।
ਚਲੋ ਆ ਜਾਓ, ਵੱਡੇ ਘੋੜੇ ਵਿਖਾਣੇ ਤੁਹਾਨੂੰ, ਆ ਜਾਓ। ਇਹ ਹੁਣ ਇਹ ਕਿਹੜੇ ਦਾ ਆ ਗਿਆ?
ਇਹ ਰਤਨ ਕਾਂਡੇ ਦਾ ਆ ਗਿਆ ਜੀ।
ਰਤਨ ਕਾਂਟੇ ਦਾ।
ਹਾਂਜੀ ਹਾਂਜੀ
ਠੀਕ ਆ, ਪਰ ਕਾਲੇ ਕਾਂਟੇ ਵਿੱਚੋਂ ਹੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਕਿੰਨੇ ਟਾਈਮ ਦਾ ਹੋ ਗਿਆ ਜੀ ਇਹ?
ਇਹ ਹੋ ਗਿਆ ਜੀ ਪੌਣੇ ਕੁ ਤਿੰਨਾਂ ਸਾਲਾਂ ਦਾ ਜੀ।
ਪੌਣੇ ਤਿੰਨ ਸਾਲ ਦਾ ਹੋ ਗਿਆ।
ਹਾਂਜੀ, ਬਸ ਢਾਈਆਂ ਤੋਂ ਤਾਂ ਇਹ ਤਿੰਨਾਂ ਤੋਂ ਥੱਲੇ ਆ ਜੀ।
ਤੇ ਫਿਰ ਕ੍ਰੋਸ ਕਰਦਾ ਕੁੜੀਆਂ ਜੀ ਫਿਰ?
ਹਾਂਜੀ ਹਾਂਜੀ, ਘੋੜੀਆਂ ਤੋਂ ਤਾਂ ਗਿਆਰਾਂ ਬਾਰਾਂ ਹੋ ਗਈਆਂ ਜੀ।
ਅੱਛਾ, ਬਸ ਬਸ।
ਤੁਹਾਨੂੰ ਦੱਸਿਆ ਵੀ ਸਾਡਾ ਆਪਦਾ ਟਾਈਮ ਨਹੀਂ ਮਿਲਦਾ, ਉਹ ਵਿਚਾਰੇ ਮੁੜ ਕੇ ਵੀ ਦੋ।
ਵੇਖੋ, ਇੰਨੀ ਸੰਭਾਲ ਕੀਤੀ ਬਾਈ ਨੰਬਰ, ਬਸ ਥੋੜਾ ਲੇਬਰ ਪਾਰੂ ਹੈ, ਦਿੱਕਤ ਪਾਰੂ ਤੇ।
ਹਾਂ, ਉਸ ਤਰ੍ਹਾਂ ਹੀ ਵੇਚਦੇ ਨਹੀਂ, ਵਾਲ ਵੀ ਨਹੀਂ ਪੁੱਟ ਕੇ ਦਿੰਦੇ ਜੇ ਕੋਈ ਕਹਿ ਦੇ, ਤੇ ਬਾਕੀ ਮਜਬੂਰੀ ਦੇ ਕਰਕੇ ਹੁਣ ਬੰਦਿਆਂ ਦੀ ਸਾਂਭ ਸੂੰਭ ਤੇ ਕੋਈ ਨਹੀਂ ਵੇਚਦਾ।
ਹਾਂਜੀ ਹਾਂਜੀ। ਹਾਂ
ਥੋੜਾ ਜਿਹਾ ਆਪ ਤਾਂ ਗਾਂਹ ਪਿਛਾਂਹ ਰਹੀਦਾ ਜੀ, ਕੰਮ ਰੋਕ ਨਹੀਂ ਆਉਂਦਾ। ਹੁਣ ਜਾਨਵਰ ਸਾਂਭੇ ਆ ਜੀ, ਤੇ ਜਾਨਵਰ ਟੁੱਟ ਗਏ ਫਿਰ ਤੁਹਾਨੂੰ ਪਤਾ ਵੀ ਡੰਡ ਲੈ ਜਾਂਦੀ ਹੈ।
ਤੇ ਬਾਜੀ ਦੀ ਕਿੰਨੀ ਹਾਈਟ ਹੋਊਗੀ ਜੀ ਇਹਦੀ?
ਇਹ ਜੀ ਕੋਈ ਹੋਏ ਸ਼ਾਇਦ ਸਤਾਹਠ ਹੀ, ਪਰ ਆਪਾਂ ਛਿਆਹਠ ਪਲਾ ਇੱਥੇ ਕੋਈ ਛਿਆਹਠ ਦੀ।
ਛਿਆਹਠ ਛਿਆਹਠ ਮੰਨ
ਹਾਂ, ਅੱਧ ਪੂਰਾ ਹੈ।
ਤੇ ਕਿੰਨੀ ਫੀਸ ਲੈਂਦੇ ਰਹੇ ਇਹਦੀ?
ਇਹਦਾ ਵੇਖੋ ਜੀ, ਕੋਈ ਇੱਕੀ ਵੀ ਦੇ ਜਾਂਦਾ ਸੀ, ਕੋਈ ਸੋਲਾਂ ਵੀ ਦੇ ਜਾਂਦਾ ਸੀ ਜੀ, ਆਪਾਂ ਮੂੰਹੋਂ ਮੰਗ ਕੇ ਨਹੀਂ ਜੀ ਲਿਆ।
ਹਾਂਜੀ ਹਾਂਜੀ। ਤੇ ਇਹਨੂੰ ਵੀ ਚਲਾਈਏ ਮਾੜਾ ਜਿਹਾ। ਲਓ ਜੀ ਵੇਖੋ, ਮਜਬੂਰੀਆਂ ਵੇਲੋ ਕਿੱਥੇ ਤੱਕ ਪਹੁੰਚਾ ਦਿੰਦੀਆਂ। ਤੇ ਜਾਨਵਰ ਇਹ ਵੇਚਣ ਵਾਲੇ ਥੋੜਾ, ਇਹ ਇਹ ਜਿਹੜੇ ਪਲੇ ਹੋਏ ਜਾਨਵਰ ਆ ਤੇ ਬੜੀ ਰੀਝਾਂ ਲਾ ਕੇ ਬਾਈਆਂ ਨੇ ਪਾਲੇ ਸੀ। ਉਧਰ ਉਹ ਰੱਖ ਪਿੱਛੇ ਪਿੱਠ ਤੇ ਕੈਮਰਾ।
ਹਾਂ ਸਹੀ।
ਠੀਕ ਆ, ਲੈ ਜਾਓ ਅੰਦਰ ਹੀ, ਅੰਦਰ ਹੀ ਲੈ ਜਾਓ। ਮੇਰਾ ਕਹਿਣਾ ਲੈ ਜਾਓ, ਜੇ ਬਾਹਰ ਕੱਢਣਾ ਬਾਹਰ ਕੱਢ ਲਓ, ਅੱਗੇ ਵੇਖ ਲਓ ਜਿਵੇਂ ਤੁਹਾਡੀ ਮਰਜ਼ੀ।
ਹੈਂ ਆਈਏ ਬਾਹਰ ਮਾਤਾ ਨਾਲ ਰਾਹ ਤੇ ਖੁੱਲਾ ਜਿਹਾ ਥੋੜਾ ਜਿਹਾ ਬਣੇ ਨਾ, ਤੋੜ ਤੋੜ ਕੇ ਲੰਮਾ ਬਣਾਈਏ ਮਾੜੀ।
ਲੈ ਲੈ ਚਲੋ, ਬਾਹਰ ਹੀ ਲੈ ਚਲੋ।
ਆ ਜਾਓ ਮੇਰਾ ਵੀਰ ਬਾਹਰ।
ਬਾਈ ਨਾਲ ਗੱਡੀਆਂ ਵਪਾਰ ਹੀ ਕਰਦੇ ਆ ਤੇ ਗੱਡੀਆਂ ਚਲੋ ਆਪਾਂ ਤੁਹਾਨੂੰ ਬਾਹਰ ਦਿਖਾਉਂਦੇ ਆ। ਨਵਾਂ ਹੀ ਸ਼ੁਰੂ ਕੀਤਾ, ਨਵਾਂ ਹੀ ਸ਼ੁਰੂ ਕੀਤਾ ਬਾਈ ਨੇ ਗੱਡੀਆਂ ਵਪਾਰ, ਤੇ ਚੰਗੇ ਚੰਗੇ ਗੱਡੀਆਂ ਲੈ ਕੇ ਆਉਂਦੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ।
ਖੁੱਲੇ ਥਾਂ ਤੇ ਥੋੜਾ ਜਾਨਵਰ ਸਿੱਧਾ ਹੋ ਜਾਂਦਾ।
ਪਹਿਲਾਂ ਆਪਾਂ ਉਹਦੇ ਬਾਰੇ ਗੱਲਬਾਤ ਕਰਾਂਗੇ।
ਇਹ ਸੰਦੀਪ ਸਿੰਘ ਇੱਥੇ ਬਣਾ, ਇੱਥੇ ਨੂੰ ਕਿਹਾ ਖੁੱਲਾ, ਕਿਉਂਕਿ ਘੋੜੇ ਦਾ ਘੋੜੇ ਦਾ ਨਾ ਉੱਥੇ ਦੱਖ ਨਹੀਂ ਰਹਿੰਦਾ ਅੰਦਰ।
ਹਾਂ, ਇੱਥੇ ਲਿਆ, ਇੱਥੇ ਆ ਸ਼ੰਭੂ, ਇੱਥੇ ਆ। ਹਾਂ ਹਾਂ ਹਾਂ,
ਮਾਲ ਹੁੰਦਾ ਅਗਲੇ ਬੰਨੇ ਹੋ ਗਿਆ, ਅਗਲੇ ਬੰਨੇ ਹੋ
ਅੱਗੇ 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 ਜਾ।
ਕੋਈ ਭੱਜ ਕੇ ਅਗਲੇ ਬੰਨੇ ਲੈ। ਫਿਰ ਜਦੋਂ ਮੈਂ ਇੱਧਰ ਨੂੰ ਆਉਂਗਾ ਫੇਰ ਅੱਗੇ ਹੋ ਜੀ।
ਹਾਂ ਹਾਂ
ਬਸ ਓਏ ਹੱਕ ਕੀ ਗੱਲ ਹੈ, ਹੱਕ ਹੱਥ ਪਾਗਲ
ਹਾਂ, ਠੀਕ ਆ,
ਆ ਜਾ ਅੱਗੇ ਆ ਜਾ ਵੀ।
ਆ ਜਾ ਅੱਗੇ, ਅੱਗੇ ਆ ਜਾ ਅੱਗੇ।
ਉਹ ਨਾ ਪੁੱਤ, ਨਾ ਨਾ,
ਲੈ ਚਲੋ ਬਾਈ ਜੀ, ਅੰਦਰ ਹੀ ਲੈ ਚਲੋ।
ਬਸ ਪੁੱਤ ਬਸ ਬਸ,
ਕਿਉਂ ਬਾਈ ਜੀ, ਇਹਦਾ ਫਿਰ ਰੇਟ? ਅੰਦਰ ਲੈ ਚਲੋ।
ਨਾ ਪੁੱਤ ਨਾ ਵੀ ਨਾ, ਉਹ ਨਾ, ਬਸ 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 ਬਸ, ਆ ਜਾ ਓਏ।
ਇਹ ਪਿਆਰ ਵਾਲੇ ਜਾਨਵਰ ਨੇ ਜੀ, ਹਾਂ, ਅੜੀ ਵਾਲਾ ਨਹੀਂ ਗਾ ਇਹ।
ਹਾਂ, ਪਿਆਰ ਵਾਲੇ ਆਏ।
ਕੱਢੇ ਨਹੀਂ ਜੀ ਕਦੀ ਬਾਹਰ, ਟਾਈਮ ਨਹੀਂ ਲੱਗਦਾ, ਤਾਂ ਕਦੀ ਨਹੀਂ ਇਸ ਤਰ੍ਹਾਂ ਕੱਢੀ ਤੇ ਤਾਂ ਚੌੜ ਕਰਦੀ ਜੀ, ਕੱਢੇ ਨਹੀਂ ਆ ਕਦੀ।
ਹਾਂ, ਉਹ ਜਿਹੜਾ ਪਿਆਰ ਪਿਆਰ ਵਾਲੇ ਜਾਨਵਰ ਹੈ ਜੀ ਇਹ। ਬਿਲਕੁਲ। ਇੱਥੇ ਲਿਆਓ ਬਾਈ ਜੀ, ਇੱਥੇ ਲਿਆਓ, ਇੱਕ ਲਿਆਓ, ਇੱਥੇ ਲਿਆਓ।
ਉਹ ਤੇ
ਬਸ ਠੀਕ ਹੈ। ਹਾਂਜੀ, ਫਿਰ
ਹੱਥ ਨਹੀਂ ਪਹੁੰਚਦਾ।
ਹਾਂਜੀ,
ਇਹਦੀ ਫਿਰ ਕੀਮਤ ਸੱਤ ਲੱਖ।
ਇਹਦਾ ਸੱਤ ਲੱਖ ਰੁਪਈਆ ਜੀ, ਬਿਲਕੁਲ ਜਾਇਜ਼ ਜੀ।
ਠੀਕ ਹੈ, ਚਲੋ ਬਾਕੀ ਕਰ ਦੇਣਗੇ।
ਹਾਂਜੀ
ਸੱਤ ਲੱਖ ਬਾਕੀ ਫੁੱਲ ਮਾਨਦਾਨ ਹੀ ਕਰਨਗੇ।
ਹਾਂਜੀ। ਘੋੜਾ ਵੀ ਵੇਖੋ ਜੀ, ਕਿਸੇ ਗੱਲੋਂ ਸ਼ਾਨ ਹੈ, ਕਰਮ ਵਾਲਾ ਘਰ ਦੀ।
ਆ ਖਾ ਜਮ ਕਰ ਤੈਨੂੰ ਖਾ ਲੈ।
ਸਰ ਤੁਹਾਨੂੰ ਦੱਸਿਆ ਵੀ ਹੁਣ ਸਾਹਮਣ ਦੁੱਧੋਂ ਦੇਖੋ ਨਹੀਂ ਸੂਤ ਆਉਂਦਾ ਕੰਮ।
ਹੂੰ, ਲੈ ਚਲੋ, ਲੈ ਜਾਓ ਬਾਈ।
ਆਇਆ ਉੱਤੇ ਜੀ।
ਤਾਂ ਇਹ ਜਿਹੜਾ ਲੈ ਗਿਆ ਜੀ, ਜਾਂਦਿਆਂ ਕਮਾਈ ਆ ਜੀ, ਜਾਂਦਿਆਂ ਕਮਾਈ ਆਈ ਜਿਹੜਾ ਲੈ ਗਿਆ।
ਦੂਜਾ ਵੀ ਚਲੇ, ਦੂਜੇ ਕੋਲ ਚਲੀਏ। ਹਾਂਜੀ, ਦੂਜੇ ਕੋਲ ਚਲੀਏ। ਹਾਂਜੀ, ਆ ਬਸ ਜੀ ਬਸ, ਕਮਾਈ ਕਰਨੀ।
ਅਸੀਂ ਤਾਂ ਸਾਂਭ ਕੇ ਦੇ ਦਿੱਤੇ ਆ ਜੀ, ਗਾਂਹ ਦੇ ਦੇਣੇ ਆ, ਇਹ ਕਮਾਈ ਤਾਂ ਅਗਲੇ ਨੇ ਕਰਨੀ ਜੀ।
ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ ਜੀ।
ਲੈ ਲੈ ਜੀ ਕਰਮ ਵਾਲਾ। ਹਾਂਜੀ, ਆ ਕੋਈ ਆਇਆ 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 ਆਇਆ।
ਲੈ ਚੱਲੋ, ਠੀਕ ਆ, ਚੱਲ ਬਈ ਕਰ ਦੋ ਅੰਦਰ। ਇਹ ਕਿਹੜੇ ਦਾ ਆ ਗਿਆ?
ਇਹ ਵੀ ਰਤਨ ਕਾਂਡੇ ਦਾ ਜੀ।
ਅਜੇ ਵੀ ਰਤਨ ਕੱਟ ਦੇ ਗਿਆ।
ਹਾਂਜੀ, ਇਹ ਵੀ ਰਤਨ ਕਾਂਡੇ ਦਾ ਭਰਾ ਹੀ ਆ ਜੀ ਦੋਨੇ।
ਇਹ ਭਰਾ ਹੀ ਆ ਫਿਰ ਦੋਵੇਂ ਜੀ? ਭਰਾ ਹੀ ਆ ਦੋ।
ਬਹੁਤ ਚੰਗੀ ਘੋੜੀ ਦਾ ਜੀ, ਕੱਦ ਵਾਲੀ ਦਾ।
ਅੱਛਾ,
ਹਾਂ, ਕੱਦ ਬਹੁਤ ਕਰੂਗਾ ਜੀ ਇਹ।
ਠੀਕ ਆ।
ਹਾਂ, ਇਹਦਾ ਕੱਦ ਵੀ ਬਸ ਲਾ ਲਓ ਤੁਸੀਂ ਪੈਂਹਠ ਦੇ ਨੇੜੇ ਤੇੜੇ, ਚੌਂਹਠ ਪਲੱਸ ਕਿਲੋ ਬਸ ਇੱਥੇ ਹੋਊਗਾ ਜੀ।
ਤੇ ਇਹ ਹੁਣ ਇਹਦਾ ਕੱਦ ਕਿੰਨਾ? ਹਾਂਜੀ,
ਇਹ ਉਹਦੇ ਨੂੰ ਦੋ ਕੁ ਮਹੀਨੇ ਛੋਟਾ ਜੀ।
ਠੀਕ ਆ।
ਹਾਂ,
ਉਮਰ ਕਿੰਨੀ ਹੋ ਗਈ ਜੀ ਇਹਦੀ?
ਇਹਦੀ ਉਮਰ ਹੋ ਗਈ ਮੇਰੇ ਹਿਸਾਬ ਨਾਲ ਬਸ ਢਾਈਆਂ ਤੋਂ ਥੱਲੇ ਹੀ ਆਈ ਹੈ। ਹਾਂਜੀ, ਹਾਂ, ਇਹ ਵੀ ਲੈ ਚੱਲਦੇ ਹਾਂ।
ਇਹ ਵੀ ਲੈ ਚਲੀ ਬਾਹਰ ਆਪਾਂ, ਲੈ ਚਲੋ,
ਹਾਂ,
ਲੈ ਚਲੋ ਜੀ, ਲੈ।
ਆ
ਇੰਦਰ ਜੀ, ਤਿੰਨ ਦਿਨ ਦਾ ਘੋੜੇ ਰੱਖ ਲਏ ਸੀ ਹੈਂ,
ਹੋਈ
ਆ ਗੋ
ਫਿਰ
ਉਦੋਂ ਬੰਦੇ ਹੈਗੇ ਸੀ, ਹੁਣ ਫਿਰ ਬੰਦਿਆਂ ਦਾ
ਔਖਾ ਹੋ ਗਿਆ ਹੈ ਕਿ ਨਹੀਂ?
ਉਹ ਕਰਾ
ਬੰਦਿਆਂ ਦਾ ਔਖਾ ਹੋ ਗਿਆ ਤੇ ਫਿਰ ਤਾਂ ਕਰਕੇ।
ਹਾਂ ਕਰਾ
ਇੱਕ ਮਿੰਟ ਰੁਕੋ ਜੀ, ਬਸ ਚਾਚੂ ਅੱਗੇ ਲੈ ਕੇ।
ਉਹ।
ਇਹ ਵੀ ਕਰਦੇ ਕਰੋਸੀ ਘੋੜੀਆਂ ਜੀ।
ਹਾਂਜੀ ਹਾਂਜੀ, ਇਹ ਵੀ ਕਰਦਾ ਜੀ। ਇਹ ਛੱਡਣ ਖੋਣੇ ਤੁਹਾਨੂੰ ਦੱਸਿਆ, ਛੱਡੀ ਦੇ ਨਹੀਂ, ਛੱਡਣ ਖੋਣੇ ਨਹੀਂ ਛੱਡੀ ਦੇ ਬਾਹਰ, ਕਦੀ ਕੱਢੇ ਹੀ ਨਹੀਂ ਬਾਹਰ।
ਹਾਂਜੀ, ਛੱਡਣਾ ਖੋਲ। ਬਿਲਕੁਲ।
ਆਉਣਾ ਅੱਜ ਇਹਨਾਂ ਦੇ ਸੱਤ ਲੱਖ ਹੀ ਕਰਦੇ ਆ ਡਿਮਾਂਡ ਜੀ।
ਇਹ ਵੀ ਸੱਤ ਲੱਖ ਹੀ, ਬਾਕੀ ਕਰ ਦੋਗੇ ਮੌਕੇ ਮਾਨ ਦਾ ਪੂਰਾ।
ਹਾਂਜੀ, ਹਾਂ ਹਾਂ, ਬਿਲਕੁਲ ਜਾਇਜ਼ ਹੀ, ਆਪਾਂ ਰੇਟ ਹੀ ਬਿਲਕੁਲ ਜਾਇਜ਼ ਪਾਇਆ ਜੀ, ਕੋਈ ਧੱਕੇ ਵਾਲੀ ਗੱਲ ਨਹੀਂ।
ਠੀਕ ਆ, ਬਿਲਕੁਲ।
ਘੋੜੇ ਬਣੇ ਹੁਣ ਤਾਂ ਨਾ ਕਮਾਈ ਦੇਣੀ ਆ ਜੀ, ਤਾਂ ਹੀ ਥੋੜਾ ਜਿਹਾ ਕਰਦੇ ਫਿਰ ਛੱਡੀ ਛੁੱਡੀ ਦੇ ਇਹਨਾਂ ਦੇ, ਤਾਂ ਹੀ ਹੁਣ ਆਪਣੇ ਨੂੰ ਤਗੜੇ ਹੋਏ ਪਏ ਆ।
ਹਾਂਜੀ ਹਾਂਜੀ, ਬਿਲਕੁਲ, ਇਹ ਤਾਂ ਗੱਲ ਸਹੀ ਹੈ ਜੀ।
ਹਾਂਜੀ ਹਾਂਜੀ।
ਚਲੋ ਠੀਕ ਹੈ, ਲੈ ਜਾਓ ਬਾਈ ਜੀ ਫਿਰ ਇਹਨੂੰ। ਹੁਣ ਆਪਾਂ ਗੱਡੀ ਗੁੱਡੀ ਚੈੱਕ ਕਰ ਲਈ ਤੁਹਾਡੀਆਂ, ਲੈ ਜਾਓ।
ਹਾਂ ਹਾਂ,
ਕਿੰਨੀ ਗੱਡੀ ਹੁਣ ਸੇਲ ਹੈ ਜੀ ਆਪਣੇ ਕੋਲ?
ਆਪਣੇ ਕੋਲੇ ਵੀਰੇ ਆਹੀ ਰਹਿ ਗਈ ਆ, ਤਿੰਨ ਸੀਗੀਆਂ, ਦੋ ਵੇਚ ਗਈਆਂ, ਸਵਿਫਟ ਤੇ ਆਲਟੋ ਵੇਚ ਗਈ ਆ।
ਇੱਕੋ ਰਹਿ ਗਈ ਆ। ਠੀਕ ਆ। ਤੇ ਕਿਹੜੀ ਜਗ੍ਹਾ ਪਰ ਤੁਸੀਂ ਲੈ ਕੇ ਆਏ ਆ?
ਇਹ ਆਪਾਂ ਦਿੱਲੀ ਚੋਂ ਲੈ ਕੇ ਆਏ।
ਅੱਛਾ, ਦਿੱਲੀ ਤੋਂ ਲੈ ਕੇ ਆਏ।
ਹਾਂਜੀ, ਐਨ ਓ ਸੀ ਦੇਈ ਦੀ ਆ, ਪੰਜਾਬ ਨੰਬਰ ਗਾਹਕ ਨੂੰ ਦੇਈ ਦੀ ਆ।
ਫਿਰ ਜਿਹੜੇ ਉਹਨਾਂ ਨੇ ਐਨ ਓ ਸੀ ਨਾਲ ਦਿੰਦੇ ਆ।
ਦੋ ਵੇਚੀਆਂ ਵਾ, ਉਹਨਾਂ ਦੇ ਆਪਾਂ ਪੇਪਰ ਭੇਜਤੇ ਆ, ਬਸ ਪੰਜਾਂ ਦਸਾਂ ਦਿਨਾਂ ਤੱਕ ਐਨ ਓ ਸੀ ਪੰਜਾਬ ਦੀ ਆ ਜਾਣੀ ਕੱਟ ਕੇ।
ਅੱਛਾ, ਹਾਂਜੀ, ਆ ਜਾਣੀ।
ਇਹ ਲਾਸਟ ਰਹਿ ਗਈ ਗੱਲੀ।
ਮਤਲਬ ਆਪਣਾ ਮੇਨ ਅੱਡਾ ਘਰ ਇੱਥੇ ਹੀ ਆ, ਪਿੰਡ ਹੀ।
ਇਹ ਘਰੇ ਵੇਚੀ ਦਾ ਕੋਈ ਨਹੀਂ, ਆਪਾਂ ਦੁਕਾਨ ਘਰੇ ਵੇਚੀ ਦੀਆਂ ਵਾ।
ਠੀਕ, ਚਲੋ ਇਹ ਹੁਣ ਆਈ ਟਵੰਟੀ ਆ ਗਈ ਹੈ ਨਾ।
ਹਾਂਜੀ, ਇਹ ਆਈ ਟਵੰਟੀ ਆ, ਟੌਪ ਮਾਡਲ ਆ, ਸਪੋਰਟਸ ਗੱਡੀ ਆ, ਪੁਸ਼ ਬਟਨ ਤੇ ਕੱਲਾ ਗੱਡੀ ਦਾ ਬੈਕ ਵਾਲਾ ਜਿਹੜਾ ਬੰਪਰ ਆ ਨਾ, ਆਹ ਹੀ ਪੇਂਟ ਆ।
ਹਾਂਜੀ, ਅੱਛਾ, ਠੀਕ ਆ, ਹਾਂਜੀ। ਅੱਛਾ।
ਗੱਡੀ ਸਾਰੀ ਜੈਨੂਅਨ ਆ, ਜਿੱਥੋਂ ਮਰਜ਼ੀ ਚੈੱਕ ਕਰਾ ਲਿਓ।
ਠੀਕ।
ਚੁਰਾਨਵੇਂ ਹਜ਼ਾਰ ਗੱਡੀ ਚੱਲੀ ਆ ਵਿਦ Agency record.
ਚੁਰਾਨਵੇਂ ਹਜ਼ਾਰ। ਠੀਕ ਹੈ।
ਦੋਨੇ ਚਾਬੀਆਂ ਗੱਡੀ ਦੀਆਂ ਆਪਣੇ ਕੋਲੇ ਆ, ਦੋਨੇ ਚਾਬੀਆਂ ਗੱਡੀ ਦੀਆਂ ਆਪਣੇ ਕੋਲ ਆ।
ਅੱਛਾ, ਚਾਬੀ ਨਾਲ। ਬਸ ਠੀਕ ਹੈ।
ਸਾਰੀ ਗੱਡੀ ਜੈਨੂਅਨ ਆ, ਕੱਲਾ ਬੰਪਰ ਪੇਂਟ।
ਠੀਕ। ਇਹਦੀ ਐਵਰੇਜ ਕਿੰਨੀ ਹੋਊਗੀ?
ਐਵਰੇਜ ਵੀਰੇ ਆਪਾਂ ਅਸੀਂ ਉੱਥੋਂ ਲੈ ਕੇ ਆਏ ਆ, ਵੀਹ ਪਲੱਸ ਐਵਰੇਜ ਦਿੱਤੀ ਦੋਨੇ ਗੱਡੀਆਂ ਦੀ।
ਵੀਹ ਪਲੱਸ। ਆ ਜਾਓ ਫਿਰ, ਖੋਲ ਕੇ ਦਿਖਾ ਦਈਏ। ਹਮ ਦਿਖਾ ਸੀਟਾਂ ਸੂਟਾਂ। ਬਸ ਠੀਕ ਆ।
ਪੁਸ਼ ਬਟਨ ਸਟਾਰਟ ਆ, ਨਵੀਂ ਸਰਵਿਸ ਕਰਾਈ ਆਪਾਂ ਗੱਡੀ, ਕੋਈ ਗਾਹਕ ਨੂੰ ਪੈਸਾ ਲਾਉਣ ਦੀ ਲੋੜ ਨਹੀਂ ਉੱਤੇ।
ਹਾਂਜੀ ਹਾਂਜੀ। ਠੀਕ ਆ।
ਤੁਹਾਨੂੰ ਇੰਜਣ ਲਾਈਵ ਏਜੰਸੀ ਵਾਲੇ ਲਾਈ ਆ, ਨਵੇਂ ਟਾਇਰ ਆ, ਨੱਬੇ ਪੈਸੇ ਟਾਇਰ ਆ,
ਲਾਈਵ ਵੀ ਨਾਲ ਲੱਗਿਆ ਨਾ। ਆ ਖੋਲੋ ਬੋਲੋ ਨਾ ਖੋਲੋ।
ਕੋਈ ਪੈਸਾ ਨਹੀਂ ਗਾਹਕ ਨੂੰ ਲਾਉਣ ਦੀ।
ਲਓ ਜੀ, ਵੇਖੋ।
ਸੀਲਡ ਇੰਜਣ ਆ, ਨਵੀਂ ਬੈਟਰੀ ਹੈ।
ਉਹ ਬਿਲਕੁਲ।
ਹਾਂ
ਮਤਲਬ ਛੋਟੀ ਜਿਹੀ ਲੈ ਕੇ ਵੱਡੀ ਤੱਕ ਗੱਡੀਆਂ ਆਪਣੇ ਕੋਲ ਆ ਜਾਂਦੀਆਂ ਨਾ।
ਹਾਂ, ਸਾਰਾ ਆਪ ਵਿਖਾ ਦਿਓ, ਆ ਚੀਜ਼ ਵਿਖਾ ਦਿਓ, ਕਿਤੋਂ ਪੇਂਟ ਨਹੀਂ, ਰੀਨਲ ਨਾਲ ਦਾ। ਵੇਖੋ ਹੰਡਿਆਈ ਦੀਆਂ ਮੋਹਰਾਂ ਵੀ ਲੱਗੀਆਂ, ਇੱਧਰ ਵੀ ਕੱਲੀ ਕੱਲੀ ਮੋਹਰ ਲੱਗੀ ਹੋਈ ਗੱਡੀ ਤੇ, ਕੋਈ ਪਾੜ ਨਹੀਂ ਚੀਜ਼।
ਹਾਂ, ਠੀਕ। ਟਾਇਰ ਟੂਰ ਦਿਖਾ ਦੇ ਸ਼ੰਭੂ ਸਿੰਘ ਦਾ।
ਹਾਂ, ਟਾਇਰ ਵਿਖਾ ਦਿਓ, ਨੱਬੇ ਪੈਸੇ ਟਾਇਰ ਹੈ,
ਇਹ ਤਾਂ ਨਵੇਂ।
ਹੂੰ।
ਕੋਈ ਪੈਸਾ ਨਹੀਂ ਲੱਗਦਾ ਗੱਡੀ ਤੇ, ਸਰਵਿਸ ਨਵੀਂ ਹੋਈ ਆ।
ਕਾਪੀ ਕੁਪੀ ਹੋਈ ਓਕੇ ਸਾਰੇ ਕਾਗਜ਼।
ਓਕੇ ਵੀਰੇ, ਫਸਟ ਓਨਰ ਗੱਡੀ ਆ, ਫਸਟ ਓਨਰ ਗੱਡੀ ਆ।
ਅੱਛਾ,
ਜਿਹੜਾ ਗਾਹਕ ਲਊਗਾ ਉਹਦੇ ਨਾਲ ਹੋਣੀ ਆ, ਸੈਕਿੰਡ ਓਨਰ ਹੋਊ, ਪਹਿਲੇ ਨਾਲ ਗੱਡੀ, ਕੋਈ ਦੂਜੇ ਨਾਲ ਨਹੀਂ, ਕੋਈ ਤੀਜੇ ਨਾਲ।
ਠੀਕ ਹੈ। ਤੇ ਬਾਈ ਜੀ ਫਿਰ ਇਹਦੀ ਕੀਮਤ?
ਇਹਦੀ ਕੀਮਤ ਕਰਦੇ ਆ ਚਾਰ ਲੱਖ ਪੈਂਹਠ ਹਜ਼ਾਰ ਤੇ ਆਪਾਂ ਚਾਰ ਲੱਖ ਤੇ ਸਤਵੰਜਾ ਹਜ਼ਾਰ ਦੀ ਗੱਡੀ ਛੱਡ ਦਾਂਗੇ, ਬਾਕੀ ਮਾਨਤਾਨ ਕਰ ਦਾਂਗੇ।
ਚਾਰ ਲੱਖ ਪੈਂਹਠ ਹਜ਼ਾਰ। ਚਾਰ ਲੱਖ ਸਤਵੰਜਾ ਹਜ਼ਾਰ। ਚਲੋ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਹਾਂ, ਮਾਨਤਾਨ ਕਰ ਦਾਂਗੇ। ਹਾਂਜੀ, ਵਧੀਆ ਵੀਰੇ, ਕਿਰਪਾ।
ਹੋਰ ਇੰਦਰ ਜੀ ਫਿਰ ਤੇ ਬਾਕੀ ਆਪਦਾ ਤੁਸੀਂ ਨੰਬਰ ਬੋਲ ਦਿਓ।
ਨੰਬਰ ਵੀਰੇ ਸੱਤ ਨੌਂ ਨੌਂ ਇਕਹੱਤਰ ਦੋ ਬੱਤੀ, seven double zero double nine seven one two three two.
ਇਹ ਬਾਈ ਦਾ ਗੱਡੀਆਂ ਬਾਰੇ ਗੱਲਬਾਤ ਕਰਾਇਆ ਜੀ, ਤੇ ਬਾਈ ਜੀ ਤੁਸੀਂ ਵੀ ਜਾਨਵਰਾਂ ਬਾਰੇ
ਚੁਰਾਨਵੇਂ ਇੱਕ ਚੁਹੱਤਰ ਜੀ ਬਿਆਲੀ ਤਿੰਨ ਛਿਆਲੀ, ਚੁਰਾਨਵੇਂ ਇੱਕ ਚੁਹੱਤਰ ਬਿਆਲੀ ਤਿੰਨ ਛਿਆਲੀ।
ਇੱਕ ਵਾਰ ਫਿਰ ਬੋਲ ਦਿਓ। ਇਹਨਾਂ ਨੇ ਬਾਈ ਘੋੜੇ ਜਾਂ ਕੋਈ ਵਛੇਰਾ ਜੋ ਵੀ ਕੋਈ ਲੈਣੀ ਹੋਵੇ, ਉਹ ਤੁਸੀਂ ਇਹ ਨੰਬਰ ਤੇ ਗੱਲ ਕਰਿਆ, ਠੀਕ ਹੈ ਨਾ ਬਾਈ ਜੀ?
ਠੀਕ ਹੈ ਜੀ, ਠੀਕ।
ਹਾਂਜੀ। ਤੇ ਬਾਈ ਦਾ ਨਾਮ ਸਾਹਬ ਸਿੰਘ ਆ, ਪਿੰਡ ਮੱਲੂਵਾਲ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ, ਨਜ਼ਦੀਕ ਮਖੂ ਪੈਂਦਾ ਤੁਹਾਨੂੰ, ਹਨਾ ਬਾਈ ਜੀ?
ਹਾਂਜੀ, ਨਜ਼ਦੀਕ ਮਖੂ ਕਾਮਲ ਵਾਲਾ ਪਿੰਡ, ਰੋਡੇ ਵਾਲਾ, ਫਤਿਹਗੜ੍ਹ ਸਭਰਾ ਲਾਗੇ ਲਾਗੇ।
ਹਾਂਜੀ ਹਾਂਜੀ, ਲਾਗੇ ਲਾਗੇ ਪਿੰਡ ਹੈ ਜੀ। ਤੇ ਮੇਰਾ ਵੀ ਜਿਹਨੇ ਵੀ ਕੋਈ ਗੱਡੀ ਲੈਣੀ ਜਾਂ ਘੋੜੇ ਲੈਣੇ ਆ, ਉਹ ਤੁਸੀਂ ਗੱਲਬਾਤ ਕਰ ਲਿਆ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।